ਨਾ ਅਨਾਉਂਸ ਲਗਭਗ ਕੀਤਾ ਕਿ ਬਲਾਚੌਰ ਤੋਂ ਤੇ ਉੱਥੋਂ ਵੀ ਕੀਤਾ, ਸ਼ਾਮ 84 ਤੋਂ ਵੀ, ਤੇ ਬੰਗਿਆਂ ਵਾਲੀ ਦਾ ਇਸ਼ਾਰਾ ਨਹੀਂ ਕੋਈ ਕੀਤਾ ਟਿਕਟ ਦਾ।
ਕੀ ਸੁਣੋ ਭਾਈ ਸਾਹਿਬ, ਪਹਿਲਾਂ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ, ਜਿਹੜੇ ਪੱਤਰਕਾਰ ਹੁੰਦੇ ਆ ਨਾ, ਜਿਹੜੇ ਭਰਾ ਸਾਡੇ ਬੜੇ ਚੰਗੇ ਹੁੰਦੇ ਆ, ਪਰ ਇਹ ਜਾਣ ਬੁੱਝ ਕੇ ਬਾਲ ਦੀ ਖਾਲ ਉਧੇੜ ਦਿੰਦੇ। ਮੈਂ ਕਿਸੇ ਨੂੰ ਟਿਕਟ ਦਾ ਇਸ਼ਾਰਾ ਨਹੀਂ ਕੀਤਾ। ਮੈਂ ਬੰਗਿਆਂ ਤੋਂ ਸਾਡੇ ਸੂਨ ਸਾਹਿਬ ਚੁਣਾਵ ਲੜਦੇ ਆ, ਐਵੇਂ ਮੰਗੂਪੁਰ ਸਾਹਿਬ ਨੂੰ ਮੈਂ ਇਸ਼ਾਰਾ ਨਹੀਂ ਕੀਤਾ। ਉਹਨਾਂ ਦੇ ਕੋਲੇ ਪਿਛਲੀ ਵਾਰੀ ਚੁਣਾਵ ਲੜੇ ਸਨ ਉਹਨਾਂ ਦੇ ਪਿਤਾ ਜੀ ਅੰਗਦ ਸੈਣੀ ਸਾਹਿਬ ਹੈਗੇ। ਇਹ ਜਿਹੜੀ ਟਿਕਟ ਹੈ ਰਾਜੇ ਵੜਿੰਗ ਨੇ ਨਹੀਂ ਦੇਣੀ, ਪਹਿਲਾਂ ਤਾਂ ਤੁਹਾਨੂੰ ਕਲੈਰਿਟੀ ਕਰ ਦਿਆਂ, ਨਾ ਮੈਂ ਕਿਸੇ ਪ੍ਰਤੀ ਇਸ਼ਾਰਾ ਕੀਤਾ। ਇਹ ਹਾਈ ਕਮਾਂਡ ਨੇ ਟਿਕਟਾਂ ਦੇਣੀਆਂ, ਹਾਈ ਕਮਾਂਡ ਅਥਾਰਟੀ ਹੈ, ਇਹ ਆਉਣ ਵਾਲਾ ਸਮੇਂ ਦੇ ਵਿੱਚ ਫੈਸਲਾ ਹੋਣਾ। ਹਾਂ, ਇਹਨਾਂ ਇਲਾਕਿਆਂ ਦੇ ਸਾਡੇ ਜਿਹੜੇ ਪ੍ਰਮੁੱਖ ਲੀਡਰ ਹੈ ਉਹਨਾਂ ਦੇ ਮੈਂ ਨਾਂ ਲਏ ਹੈ, ਜਿਹੜੇ ਆਗੂ ਹੈ, ਜਿਹੜੇ ਲੋਕਾਂ ਦੀ ਲੜਾਈ ਲੜ ਰਹੇ ਹੈ। ਲੇਕਿਨ ਜਿਹੜਾ ਟਿਕਟ ਦਾ ਕੰਮ ਹੈ ਉਹ ਦਿੱਲੀ ਹਾਈ ਕਮਾਂਡ ਨੇ ਕਰਨਾ, ਰਾਜੇ ਵੜਿੰਗ ਕੋਲੇ ਅਧਿਕਾਰ ਨਹੀਂ ਹੈ। ਤੁਸੀਂ ਜਾਣ ਬੁੱਝ ਕੇ ਤੁਸੀਂ ਆਖਿਆ ਕੰਮ ਇਹਨਾਂ ਦਾ ਸੋਹਣਾ ਹੋ ਗਿਆ, ਮੈਂ ਥੋੜ੍ਹਾ ਜਿਹਾ ਮਸਾਲਾ ਲਾ।
ਅੱਛਾ, ਲੱਗਦਾ ਰਮਨ ਅਰੋੜਾ ਦੀ ਜਿਹੜੀ ਬਲੀ ਆ ਉਹ ਲੁਧਿਆਣਾ ਚੋਣ ਕਰਕੇ ਦਿੱਤੀ, ਰਮਨ ਅਰੋੜਾ ਦੀ ਬਲੀ ਜਿਹੜੀ ਆ।
ਦੇਖੋ, ਮੈਂ ਕਿਸੇ ਦੀ ਬਲੀ, ਕਿਉਂਕਿ ਜਿਹੜਾ ਇਹ ਰਮਨ ਅਰੋੜਾ ਨੂੰ ਫੜਨ ਦਾ ਕੰਮ ਹੈ, ਇਹ ਪਹਿਲਾਂ ਹੈਰਾਨੀਜਨਕ ਸੀਗਾ ਜਦੋਂ ਉਹਨਾਂ ਨੇ ਪਹਿਲਾਂ ਆਪਣੇ ਮੰਤਰੀ ਨੂੰ ਫੜਿਆ, ਲੇਕਿਨ ਹਜੇ ਤੱਕ ਉਸ ਮੰਤਰੀ ਸਾਹਿਬ ਦਾ ਚਲਾਨ ਨਹੀਂ ਪੇਸ਼ ਹੋਇਆ। ਉਹ ਮੰਤਰੀ ਸਾਹਿਬ ਹੁਣ ਵੀ ਪੂਰਨ ਐਕਟਿਵ ਨੇ। ਇਸ ਤਰ੍ਹਾਂ ਦੀ ਹੈ ਜਿਹੜੀ ਖਲਬਲੀ ਹੈ, ਇਹ ਅਟੈਂਸ਼ਨ ਲੈਣ ਵਾਸਤੇ, ਧਿਆਨ ਆਪਣੇ ਵੱਲ ਦਿਵਾਉਣ ਵਾਸਤੇ ਆਮ ਆਦਮੀ ਪਾਰਟੀ ਇਹੋ ਜਿਹੀਆਂ ਘਟਨਾਕ੍ਰਮ ਕਰਦੀ ਰਹਿੰਦੀ ਹੈ। ਪਿੱਛੇ ਜੇ ਡਿਪਟੀ ਕਮਿਸ਼ਨਰ ਮੁਕਤਸਰ ਨੂੰ ਸਸਪੈਂਡ ਕੀਤਾ ਸੀ ਤੇ 15 ਦਿਨਾਂ ਬਾਅਦ ਉਹਨੂੰ ਜੌਬ ਤੇ ਲਾ ਦਿੱਤਾ ਗਿਆ ਦੁਬਾਰਾ। ਐਵੇਂ ਹੀ ਇਹਨਾਂ ਨੇ ਵਿਜੀਲੈਂਸ ਦੇ ਕੁਝ ਅਫਸਰ ਸਸਪੈਂਡ ਕੀਤੇ ਸਨ, ਉਹ ਵੀ ਦੁਬਾਰੇ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ। ਸੋ ਮੇਰੇ ਜਦੋਂ ਪੰਚਾਇਤੀ ਰਾਜ ਵਾਲਾ ਹੋਇਆ ਸੀ, ਸਰਪੰਚ ਦੀਆਂ ਚੋਣਾਂ ਵਾਲਾ, ਉਦੋਂ ਵੀ ਇਹਨਾਂ ਨੇ ਇੱਕ ਪ੍ਰਿੰਸੀਪਲ ਸਸਪੈਂਡ ਕਰ ਦਿੱਤਾ ਸੀ, ਪ੍ਰਿੰਸੀਪਲ ਸੈਕਟਰੀ। ਸੋ ਕਹਿਣ ਦਾ ਭਾਵ ਇਹ ਹੈ, ਇਹ ਸਾਰੇ ਜਿਹੜੇ ਹੁਣ ਖੇਡ ਤਮਾਸ਼ੇ, ਇਹ ਕਹਾਣੀਆਂ, ਇਹ ਫਿਲਮਾਂ ਦੀ ਤਰ੍ਹਾਂ ਸਕ੍ਰਿਪਟਡ ਸਟੋਰੀਆਂ, ਇਹ ਹੁਣ ਪੰਜਾਬ ਦੇ ਲੋਕ ਜਾਣ ਚੁੱਕੇ ਹੈ। ਜੇ ਵਾਸਤਵ ਦੇ ਵਿੱਚ ਕਰਪਸ਼ਨ ਵਾਲੇ ਬੰਦੇ ਨੂੰ ਫੜਿਆ ਜਾਂ ਕਰਪਸ਼ਨ ਖਤਮ ਹੋ ਗਈ ਹੋਵੇ ਤਾਂ ਕਚਹਿਰੀਆਂ 'ਚ ਲੋਕ ਦੱਸਣ ਕਿ ਅੱਜ ਕਰਪਸ਼ਨ ਥਾਣਿਆਂ 'ਚ ਦੱਸਣ ਬੰਦ ਹੋ ਗਈ ਹੈ, ਫਿਰ ਅਸੀਂ ਤਾਂ ਬੋਲ ਹੀ ਨਹੀਂ ਸਕਦੇ। ਜੇ ਇਕੱਲੇ ਬੋਰਡ ਹੀ ਲਾਏ ਹੋਣ ਵੀ ਅਸੀਂ ਕਰਪਟ, ਸਾਰਾ ਸਿਸਟਮ ਤਾਂ ਥੱਲੇ ਕਰਪਟ ਹੋ ਗਿਆ। ਜ਼ਿਆਦਾ ਜੇ ਸਾਡੇ ਰਾਜ 'ਚ ਵੀ ਕਰਪਸ਼ਨ ਚੱਲ ਰਹੀ ਸੀ, ਲੇਕਿਨ ਜੇ 2000 ਚੱਲ ਰਹੀ ਸੀ, ਹੁਣ 20,000 ਹੋ ਗਈ ਹੈ।
ਅਸੀਂ ਨਹੀਂ ਕਹਿੰਦੇ ਕਿ ਕਰਪਸ਼ਨ ਕਦੇ ਮੁਕੰਮਲ ਤੌਰ ਤੇ ਖਤਮ ਹੋਈ ਹੈ, ਕਰ ਲੈਂਦੇ ਆ, ਕੁਝ ਅਫਸਰ ਐਸੇ ਹੁੰਦੇ ਆ, ਲੇਕਿਨ ਹੁਣ ਵੀ ਜਿੱਥੇ 2000 ਸੀ 20,000 ਹੋ ਗਈ, ਜਿਸੇ ਨਸ਼ਾ ਦੀ ਮਾਤਰਾ 20% ਸੀ ਹੁਣ 90% ਹੋ ਗਈ। ਸੋ ਕਹਿਣ ਦਾ ਮਤਲਬ ਜਿੱਥੇ ਕਰਜ਼ਾ ਅਸੀਂ 5 ਸਾਲਾਂ 'ਚ 75,000 ਕਰੋੜ ਰੁਪਏ ਤੇ ਕਾਂਗਰਸ ਪਾਰਟੀ ਪਹੁੰਚੀ ਸੀ ਔਰ ਪੰਜਾਬ ਦੀ ਡਿਵੈਲਪਮੈਂਟ ਕੀਤੀ ਸੀ, ਇਹਨਾਂ ਨੇ ਮਾਂ ਦੇ ਸ਼ੇਰਾਂ ਨੇ ਉਹ 2 ਸਾਲਾਂ 'ਚ ਹੀ ਪੂਰਾ ਕਰਤਾ। ਸੋ ਕਹਿਣ ਦਾ ਮਤਲਬ ਬੜੀ ਤੇਜ਼ੀ ਦੇ ਨਾਲ ਪੰਜਾਬ ਨੂੰ ਬਰਬਾਦ ਕਰਨ ਦੀਆਂ ਗੱਲਾਂ। ਹੁਣ ਚਰਚਾ ਚੱਲ ਰਹੀ ਸੀ ਕਿ ਪੰਜਾਬ ਦੇ ਅੰਦਰ ਬਾਹਰਲੇ ਦਿੱਲੀ ਦੇ ਆ ਕੇ ਬੰਦਿਆਂ ਨੂੰ ਚੇਅਰਮੈਨ ਲਾ ਦਿੱਤਾ ਗਿਆ, ਬੋਰਡ ਦਾ ਚੇਅਰਮੈਨ, ਪੋਲਿਊਸ਼ਨ ਬੋਰਡ ਦਾ ਚੇਅਰਮੈਨ ਦਿੱਲੀ ਦੇ ਇੱਕ ਬੀਬੀ ਨੂੰ ਲਾਤਾ, ਇੱਕ ਹੋਰ ਚੇਅਰਮੈਨ ਦਾ ਲਾਤਾ। ਚਰਚਾ ਇਹ ਚੱਲ ਰਹੀ ਹੈ, ਇਹਨਾਂ ਨੇ ਜਾ ਕੇ ਰਮਨ ਕੁਮਾਰ ਫੜ ਲਿਆ, ਹੁਣ ਰਮਨ ਕੁਮਾਰ ਨੂੰ ਹੋ ਗਏ ਲੋਕ ਅੱਛਾ ਰਮਨ ਉਧਰ। ਸੋ ਇਹ ਧਿਆਨ ਭਟਕਾਉਣ ਦਾ ਕੰਮ ਕਰਦੀ ਹੈ ਆਮ ਆਦਮੀ ਪਾਰਟੀ, ਪਰ ਇਹਨਾਂ ਦੀ ਅਸਲੀਅਤ ਤੋਂ ਲੋਕ ਵਾਕਿਫ ਹੈ। ਔਰ ਮੈਨੂੰ ਲੱਗਦਾ ਇਹ 95 ਚੋਂ ਸ਼ਾਇਦ 5 ਬੰਦੇ ਜਿੱਤ ਸਕਣ। ਅੱਜ ਦੀ ਗੱਲ ਲਿਖ ਲਓ ਮੇਰੀ,
ਮਤਲਬ ਇੱਕ ਗੱਡੀ ਜਾ ਜਾ ਕਰੂਗੇ,
ਇਹ ਵੀ ਨਹੀਂ ਮੈਂ ਕਹਿੰਦਾ, ਮੈਂ ਕਿਸੇ ਨੂੰ ਕੋਈ ਐਸਾ ਐਵੇਂ ਉਹ ਨਹੀਂ ਕਰਨਾ ਚਾਹੁੰਦਾ, ਲੇਕਿਨ ਹਾਂ ਜਿਸ ਪ੍ਰਕਾਰ ਦੇ ਇਹਨਾਂ ਦੇ ਹਾਲਾਤ ਹੈ ਇਹ ਪੰਜਾਂ ਬੰਦਿਆਂ ਤੱਕ ਵੀ ਸਿਮਟ।
ਜੀ ਆਕਾਸ਼ਦੀਪ ਅਗਨੀਵੀਰ ਕੋ ਜਾ ਕੇ ਆਏ ਹੋ, ਦਿਲ ਨੂੰ ਬੜਾ ਸਕੂਨ ਮਿਲਿਆ ਕਿ ਇਕੱਲੀ ਨੇਤਾਗਿਰੀ ਨਹੀਂ ਹੈ, ਇੱਕ ਇਨਸਾਨੀਅਤ ਨਾਤੇ ਵੀ ਜਾ ਕੇ ਰਾਹੁਲ ਗਾਂਧੀ ਜੀ ਨਾਲ ਗੱਲਬਾਤ ਕਰਾਈ ਹੈ। ਦੇਖੋ, ਜਿਹੜੇ ਸਾਡੇ ਬਹੁਤ ਚਹੇਤੇ ਸੀਐਮ ਸਾਹਿਬ ਆ, ਉਹਨਾਂ ਕੋਲ ਇੱਕ ਪੋਸਟ ਤੱਕ ਨਹੀਂ ਪਈ।
ਦੇਖੋ ਜੀ, ਅਗਨੀਵੀਰ ਦਾ ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੇ ਲਈ। ਉਹ ਮਰ ਗਿਆ, 20 ਸਾਲਾਂ ਦਾ ਮੁੰਡਾ ਸ਼ਹੀਦ ਹੋਇਆ ਔਰ ਉਹਨਾਂ ਕੋਲ ਸਰਕਾਰ ਦੇ ਕੋਈ ਨੁਮਾਇੰਦੇ ਨਹੀਂ ਗਏ।
ਸ਼ਹੀਦ ਹੋ ਗਿਆ ਜੀ ਆਪਾਂ।
ਇੱਕ ਸਪੀਕਰ ਸਾਹਿਬ ਗਏ ਉੱਥੇ, ਉਹਨਾਂ ਨੂੰ ਕੋਈ ਸਹਾਇਤਾ ਨਾ ਦਿੱਲੀਓਂ ਆਈ ਨਾ ਇੱਥੋਂ ਦੀ ਸਰਕਾਰ ਨੇ ਦਿੱਤੀ। ਸ਼ਰਾਬ ਪੀਣ ਵਾਲਿਆਂ ਨੂੰ ਤਾਂ 10 ਲੱਖ ਦਾ ਮੁਆਵਜ਼ਾ ਦਿੱਤਾ, ਲੇਕਿਨ ਅਗਨੀਵੀਰ ਨੂੰ ਹਜੇ ਤੱਕ ਦੀ ਕਿਸੇ ਤਰੀਕੇ ਦੀ ਕੋਈ ਸਹੂਲਤ ਦਾ ਆਦੇਸ਼ ਨਹੀਂ ਦਿੱਤਾ।
ਜੀ
ਰਾਹੁਲ ਗਾਂਧੀ ਨਾਲ ਮੈਂ ਉਹਨਾਂ ਦੀ ਪਰਸੋਂ ਗੱਲ ਕਰਾਈ ਸੀ ਔਰ ਅਸੀਂ ਆਉਣ ਵਾਲੇ ਸਮੇਂ 'ਚ ਡਿਫੈਂਸ ਮਿਨਿਸਟਰ ਨੂੰ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਔਰ ਇੱਥੇ ਵੀ ਜੇ ਜਾਣਾ ਪਿਆ ਤਾਂ ਸਰਕਾਰ ਦਾ ਦਰਵਾਜ਼ਾ ਖੜਕਾਵਾਂਗੇ, ਇਹਨਾਂ ਨੂੰ ਚਿੱਠੀ ਲਿਖਾਂਗੇ ਕਿ ਅਗਨੀਵੀਰ ਨੂੰ ਉਹ ਸ਼ਹੀਦ ਦਾ ਦਰਜਾ ਵੀ ਦਿਵਾਓ, ਉਹ ਸਾਰੀਆਂ ਰਸਮਾਂ ਰੀਤੀ ਰਿਵਾਜ ਵੀ ਪੂਰੇ ਕਰੋ ਤੇ ਨਾਲ ਦੀ ਨਾਲ ਉਹਨਾਂ ਦੇ ਪਰਿਵਾਰ ਦੀ ਸਹਾਇਤਾ ਵੀ ਕਰੋ।
ਬਹੁਤ ਸ਼ੁਕਰੀਆ।